ਸ਼੍ਰੀ ਮੁਕਤਸਰ ਸਾਹਿਬ ਵਿੱਚ ਘਰ ਦੇ ਬਾਹਰ ਕਾਰ ਖੜ੍ਹੀ ਕਰਨ ਦੇ ਮਾਮਲੇ ਨੂੰ ਲੈ ਕੇ ਹੋਏ ਝਗੜੇ ਦੇ ਵਿੱਚ ਪੰਜ ਵਿਅਕਤੀਆਂ ਨੇ ਅੱਧੀ ਰਾਤ ਨੂੰ ਫਾਇਰਿੰਗ ਕਰ ਕਰ ਦਿੱਤੀ ਸੀ। ਇਸ ਮਾਮਲੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਪੰਜਾਂ ਦੋਸ਼ੀਆਂ ਦੀ ਭਾਲ ਕਰਕੇ ਉਹਨਾਂ ਦੇ ਵਿੱਚੋਂ ਤਿੰਨ ਵਿਅਕਤੀਆਂ ਨੂੰ ਅਸਲੇ ਸਮੇਤ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ S P D S P D Manmeet Singh Dhillon ਨੇ ਦੱਸਿਆ ਕਿ ਬੀਤੇ ਦਿਨੀ ਕਿਸ਼ੋਰ ਕੁਮਾਰ ਪੁੱਤਰ ਨੇਕੀ ਰਾਮ ਵਾਸੀ ਗੋਨਿਆਣਾ ਰੋਡ ਨੇ ਸ਼ਿਕਾਇਤ ਦਰਜ ਕਰਵਾਈ ਸੀ ਕਿ ਵਿੱਕੀ ਪੁੱਤਰ ਬਲਵੀਰ ਸਿੰਘ ਅਤੇ ਉਸਨੇ ਆਪਣੇ ਕੁਝ ਸਾਥੀਆਂ ਦੇ ਨਾਲ ਮਿਲ ਕੇ ਉਹਨਾਂ ਦੇ ਘਰ ਦੇ ਵਿੱਚ ਫਾਇਰਿੰਗ ਕੀਤੀ ਅਤੇ ਭੰਨ ਤੋੜ ਕੀਤੀ, ਜਿਸ ਤੇ ਪੁਲਿਸ ਨੇ ਇਹਨਾਂ ਪੰਜਾਂ ਦੋਸ਼ੀਆਂ ਵਿੱਚੋਂ ਤਿੰਨਾਂ ਨੂੰ ਗ੍ਰਿਫਤਾਰ ਕਰਕੇ ਦੂਜਿਆਂ ਦੀ ਭਾਲ ਜਾਰੀ ਕਰ ਦਿੱਤੀ ਹੈ। ਤਾਂ ਆਓ ਆਪਾਂ ਜਾਣਦੇ ਹਾਂ ਇਸ ਬਾਰੇ ਹੋਰ ਜਾਣਕਾਰੀ ਐਸਪੀਡੀ ਮਨਮੀਤ ਸਿੰਘ ਢਿੱਲੋਂ ਜੀ ਕੋਲੋਂ।
ਅ, ਇੱਕ ਮੁਕੱਦਮਾ ਨੰਬਰ ਚੌਵੀ ਮਿਤੀ ਤਿੰਨ ਦੋ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਛੱਤੀ, ਇੱਕ ਸੌ ਅਠਤਾਲੀ, ਉਣੰਜਾ, ਪੰਜ ਸੌ ਛੇ, ਚਾਰ ਸੌ ਸਤਾਈ ਦਾ ਦਰਜ ਹੋਇਆ ਸੀ ਸਿਟੀ ਮੁਕਤਸਰ ਸਾਹਿਬ ਵਿੱਚ। ਦੌਰਾਨੇ ਤਫਤੀਸ਼ ਇਹ ਇੱਕ ਗੋਨਿਆਣੀ ਰੋਡ ਤੇ ਅ, ਰਕੇਸ਼ ਕੁਮਾਰ ਨਾਮ ਦੇ ਬੰਦੇ ਦੇ ਘਰ ਫਾਇਰਿੰਗ ਕੀਤੀ ਰਾਤ ਨੂੰ ਇਹਨਾਂ ਨੇ, ਤੇ ਇਸ ਨੂੰ ਟਰੇਸ ਕਰਦੇ ਹੋਏ ਅਸੀਂ ਤਿੰਨ ਮੁਜਰਮ ਗ੍ਰਿਫਤਾਰ ਕੀਤੇ, ਵਿੱਕੀ ਪੁੱਤਰ ਬਲਵੀਰ ਸਿੰਘ, ਜੋਬਨ ਸਿੰਘ ਤੇ ਪਵਨਦੀਪ ਸਿੰਘ। ਇਹਨਾਂ ਦੇ ਨਾਲ ਇਹਨਾਂ ਦੇ ਸਾਥੀ ਦੋ ਹੋਰ ਸੀਗੇ ਜਿਹੜੇ ਅਣਪਛਾਤੇ ਸੀਗੇ, ਉਹ ਸੂਰਜ ਸਿੰਘ ਤੇ ਜਸ਼ਨਦੀਪ ਸਿੰਘ ਸੀ। ਤੇ ਦੌਰਾਨੇ ਤਫਤੀਸ਼ ਇਹਨਾਂ ਕੋਲੋਂ ਦੋ ਵੈਪਨ ਰਿਕਵਰ ਹੋਏ ਨੇ ਤੇ ਚਾਰ ਜਿੰਦਾ ਰੌਂਦ ਤੇ ਦੋ ਖਾਲੀ ਖੋਲ ਦੌਰਾਨੇ ਤਫਤੀਸ਼ ਇਹਨਾਂ ਕੋਲ ਰਿਕਵਰ ਹੋਏ ਨੇ। ਨਜਾਇਜ਼ ਨਜਾਇਜ਼ ਅਸਲਾ ਸੀ, ਕੋਈ ਲਾਇਸੈਂਸਡ ਵੈਪਨ ਨਹੀਂ ਸੀ।
ਵਜ੍ਹਾ ਰੰਜਿਸ਼ ਸਰ?
ਇਹ ਕਿੱਥੋਂ ਦੇ ਰਹਿਣ ਵਾਲੇ ਆ ਸਰ?
ਇਹ ਮੁ- ਮੁ- ਮੁਕਤਸਰ ਸਾਹਿਬ ਦੇ ਹੀ ਨੇ।
ਕੀ ਕਾਰਨ ਹੋਇਆ ਜਿਹੜਾ ਜਿਹੜੇ ਫਾਇਰ ਕੀਤੇ ਗਏ ਇਹਨਾਂ ਵੱਲੋਂ ਜਿਹੜੇ?
ਇਹਨਾਂ ਨੂੰ ਰਾਤ ਨੂੰ ਕਿਤੇ ਅ, ਮਦਈ ਮੁਕੱਦਮੇ ਨੇ ਮਨਾ ਕੀਤਾ ਸੀ, ਇਹਨਾਂ ਨੇ ਗੱਡੀ ਉਹਦੇ ਘਰ ਦੇ ਨੇੜੇ ਪਾਰਕ ਕੀਤੀ ਸੀ, ਉਹਦੇ ਨਾਲ ਬਹਿਸ ਬ- ਹੋਈ ਇਹਨਾਂ ਦੀ ਤੇ ਬਾਅਦ ਵਿੱਚ ਆ ਕੇ ਆਪਣੇ ਸਾਥੀਆਂ ਦੇ ਨਾਲ ਆ ਕੇ ਇਹਨਾਂ ਨੇ ਉਹਦੇ ਘਰ ਤੇ ਗੇਟ ਤੇ ਫਾਇਰਿੰਗ ਕਰ ਦਿੱਤੀ।